ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੋਆ। ਸ਼ੰਭੂ ਬੈਰੀਅਰ ਤੇ khanauri ਬਾਰਡਰ ਉੱਪਰ ਚੱਲ ਰਹੇ ਕਿਸਾਨ ਅੰਦੋਲਨ ਵਿੱਚ ਸ਼ਾਮਲ ਕਿਸਾਨਾਂ ਦੇ ਲਈ ਇਹ ਬੜੀ ਰਾਹਤ ਵਾਲੀ ਖਬਰ ਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਗੱਲਬਾਤ ਕਰਨ ਦੇ ਲਈ ਤਿਆਰ ਹੋ ਗਈ ਆ ਤੇ ਇਸ ਉੱਪਰ ਕਿਸਾਨ ਇਹਨਾਂ ਜਥੇਬੰਦੀਆਂ ਦੋਨੋਂ ਫੋਰਮਾਂ, ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ, ਇਹਨਾਂ ਦੇ ਵਿੱਚ ਇੱਕ ਸਹਿਮਤੀ ਬਣ ਗਈ ਆ। ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਇਹ ਜਿਹੜੀ ਆ ਇਹਨਾਂ ਦੀ ਪਹਿਲੀ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਜੇ ਜ਼ਰੂਰਤ ਪਈ ਤਾਂ ਅਗਲੀ ਮੀਟਿੰਗ ਦਿੱਲੀ ਵਿੱਚ ਵੀ ਹੋ ਸਕਦੀ ਆ। ਇਹ ਤਾਂ ਇੱਕ ਚੰਗੀ ਖਬਰ ਆ ਜਿਹੜੀ ਕਿ ਪੰਜਾਬ ਸਰਕਾਰ ਲਈ, ਪ੍ਰਸ਼ਾਸਨ ਲਈ ਤੇ ਪੰਜਾਬ ਦੇ ਕਿਸਾਨਾਂ ਲਈ ਇੱਕ ਬਹੁਤ ਹੀ ਰਾਹਤ ਵਾਲੀ ਆ। ਪਰ ਕੁਝ ਗੱਲਾਂ ਜਿਹੜੀਆਂ ਆ ਇੱਥੇ ਜਿਹੜੀਆਂ ਉਹ ਹੁਣ ਉੱਠ ਰਹੀਆਂ ਆ, ਉਹ ਵੀ ਧਿਆਨ ਮੰਗਦੀਆਂ ਆ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਸਭ ਤੋਂ ਵੱਡੀ ਜਿਹੜੀ ਚਿੰਤਾ ਜ਼ਾਹਰ ਕੀਤੀ ਆ ਡਾਕਟਰ ਸਵੈਮਾਨ ਸਿੰਘ, ਜਿਹੜਾ ਕਿ ਜਿਸ ਦੀ ਟੀਮ ਜਿਹੜੀ ਆ khanauri ਬਾਰਡਰ ਦੇ ਉੱਤੇ ਕਿਸਾਨ ਨੇਤਾ ਜਗਜੀਤ ਸਿੰਘ dallewal ਦੀ ਸਿਹਤ ਦੀ ਦੇਖ ਰੇਖ ਕਰਦੀ ਆ ਰਹੀ ਆ। Dr. Swamman Singh ਅਮਰੀਕਾ ਵਿੱਚ ਆ ਤੇ ਉਹਨਾਂ ਦੇ ਕੁਝ ਡਾਕਟਰ ਜਿਹੜੇ ਉਹਨਾਂ ਨੇ ਉੱਥੋਂ ਭੇਜੇ ਆ ਤੇ ਕੁਝ ਡਾਕਟਰ ਜਿਹੜੇ ਇੱਧਰ ਉਹਨਾਂ ਦੇ ਟੀਮ ਦੇ ਨਾਲ ਵਿੱਚ ਸ਼ਾਮਲ ਆ। ਉਹਨਾਂ ਨੇ ਇਹ ਇਹ ਕਿਹਾ ਆ ਕਿ ਇਹ ਫੈਸਲਾ ਠੀਕ ਨਹੀਂ ਹੋਇਆ, ਜੋ ਇੱਕ ਤਰ੍ਹਾਂ ਦੇ ਨਾਲ ਗੱਲਬਾਤ ਜਿਹੜੀ ਆ ਉਹਨੂੰ ਚੌਦਾਂ ਫਰਵਰੀ ਨੂੰ ਮੰਨਿਆ ਗਿਆ, ਜੋ ਕਿ ਜਿਸ ਦੇ ਵਿੱਚ ਕਿ ਅਜੇ ਚੌਵੀ ਜਾਂ ਪੱਚੀ ਦਿਨ ਬਾਕੀ ਰਹਿੰਦੇ ਆ। ਇੰਨੇ ਦਿਨਾਂ ਤੱਕ ਜਗਜੀਤ ਸਿੰਘ dallewal ਦੀ ਸਿਹਤ ਜਿਹੜੀ ਆ ਉਹ ਉਹ ਚਿੰਤਾ ਵਾਲੀ ਗੱਲ ਬਣੀ ਰਹਿਣੀ ਆ, ਕਿਉਂਕਿ ਉਹਨਾਂ ਨੇ ਅਨਾਜ ਨਾ ਲੈਣ ਦਾ, ਖਾਣ ਦਾ ਫੈਸਲਾ ਕੀਤਾ ਆ ਤੇ ਜਿਹੜੀ ਉਹਨਾਂ ਦੀ ਸਿਹਤ ਆ ਉਹ ਕੋਈ ਵੀ ਇਹੋ ਜਿਹੀ ਦਵਾਈ ਨਹੀਂ ਹੈ ਜਿਹੜੇ ਨਾਲ ਡਾਕਟਰੀ ਸਹਾਇਤਾ ਦੇ ਵਿੱਚ ਕਿ ਉਹ ਉਦੋਂ ਤੱਕ ਸਰਵਾਈਵ ਕਰ ਸਕਣਗੇ। ਉਹਨਾਂ ਦਾ ਸਿਹਤਮੰਦ ਹੋ ਕੇ ਉੱਠ ਕੇ ਬੈਠਣਾ ਤੇ ਫਿਰ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਜੇ ਦੇਖਿਆ ਜਾਵੇ ਤਾਂ ਉਦੋਂ ਤੱਕ ਇਹ ਜਿਹੜੇ ਆ ਸੱਤਰ ਪਝੱਤਰ ਦਿਨ ਤੋਂ ਕ੍ਰਾਸ ਕਰ ਜਾਏਗਾ ਇਹਨਾਂ ਦਾ ਉੱਥੇ ਜਿਹੜਾ ਸ਼ੁਰੂ ਹੋਇਆ ਆ ਮਰਨ ਵਰਤ ਜਿਹੜਾ ਆ, ਤੇ ਇਹ ਇੰਨੇ ਦਿਨਾਂ ਤੱਕ ਬਗੈਰ ਅਨਾਜ ਦੇ ਸਰਵਾਈਵ ਕਰਨਾ ਬਹੁਤ ਮੁਸ਼ਕਲ ਆ। ਇਕੱਲਾ ਜਿਹੜਾ ਕੋਈ ਵੀ ਮੈਡੀਕਲ ਦੀ ਇਹੋ ਜਿਹੀ ਦਵਾਈ ਨਹੀਂ ਹੈਗੀ ਆ ਜਿਹਦੇ ਨਾਲ ਜਿਹੜੀਆਂ ਸਰੀਰ ਨੂੰ ਪ੍ਰੋਟੀਨ, ਕਾਰਬੋਹਾਈਡਰੇਟ, ਫਾਸਫੋਰਸ, ਪੋਟਾਸ਼ੀਅਮ ਜਾਂ ਜੋ ਕੁਝ ਵੀ ਇਸ ਤਰ੍ਹਾਂ ਦੀਆਂ ਤੱਤ ਜਿਹੜੇ ਸਰੀਰ ਦੇ ਅੰਦਰ ਹੋਣੇ ਜ਼ਰੂਰੀ ਹੁੰਦੇ ਆ, ਜਿਨ੍ਹਾਂ ਦੇ ਨਾਲ ਕਿ ਸਾਡੀ ਸਾਡੀ ਇੱਕ ਸਿਹਤ ਜਿਹੜੀ ਆ ਉਹ ਬਰਕਰਾਰ ਰਹਿੰਦੀ ਆ, ਉਹ ਉਹ ਜਿਹੜੇ ਆ ਦਵਾਈਆਂ ਜਿਹੜੀਆਂ ਆ ਉਹਨਾਂ ਦੇ ਨਾਲ ਪੂਰੇ ਨਹੀਂ ਹੋ ਸਕਦੇ। ਤੇ ਇਹ ਉਸ ਦੀ ਸਭ ਤੋਂ ਬਹੁਤ ਵੱਡੀ ਚਿੰਤਾ ਵਾਲੀ ਗੱਲ ਆ ਜਿਹੜੀ ਉਹਨਾਂ ਨੇ ਕਹੀ ਆ ਕਿ ਇਹ ਇਹ ਗੱਲਬਾਤ ਜਿਹੜੀ ਸੀ ਫੌਰਨ ਸ਼ੁਰੂ ਹੋਣੀ ਚਾਹੀਦੀ ਸੀ ਤੇ ਕੋਈ ਬਹਾਨਾ ਨਹੀਂ ਸੀ ਬਣਾਇਆ ਜਾਣਾ ਚਾਹੀਦਾ ਦਿੱਲੀ ਦੀਆਂ ਚੋਣਾਂ ਦਾ। ਜੇ ਦਿੱਲੀ ਦੀਆਂ ਚੋਣਾਂ ਵੀ ਸੀਗੀਆਂ ਤੇ ਇਹ ਜ਼ਰੂਰੀ ਨਹੀਂ ਹੈ ਕਿ ਉੱਥੇ ਫੈਸਲਾ ਕਰਕੇ ਉਹਦਾ ਐਲਾਨ ਕਰਕੇ ਹੀ ਉੱਠਿਆ ਜਾ ਸਕਦਾ ਆ। ਗੱਲਬਾਤ ਕਰਕੇ ਕਿਸੇ ਸਹਿਮਤੀ ਦੇ ਉੱਤੇ ਇੱਕ ਰਜ਼ਾਮੰਦੀ ਜਿਹੜੀ ਆ ਉਹ ਬਣ ਸਕਦੀ ਆ, ਉਸ ਤੋਂ ਬਾਅਦ ਉਹਦੇ ਤੇ ਸਮਝੌਤੇ ਦੇ ਉੱਤੇ ਸਹਿਮਤੀ ਦੇ ਜਿਹੜੇ ਦਸਤਖਤ ਆ ਉਹ ਹੋ ਸਕਦੇ ਆ। ਪਰ ਗੱਲਬਾਤ ਹੀ ਸ਼ੁਰੂ ਕਰਨੀ ਚੌਦਾਂ ਫਰਵਰੀ ਨੂੰ ਤੇ ਇੰਨੇ ਦਿਨਾਂ ਤੱਕ ਉਸ dallewal ਵੱਲੋਂ ਅਨਾਜ ਨਾ ਲੈਣਾ, ਇਹ ਉਹਨਾਂ ਦੀ ਸਿਹਤ ਲਈ ਸੰਭਵ ਹੀ ਨਹੀਂ ਕਿ ਉਹ ਸਰਵਾਈਵ ਕਰ ਸਕਦੇ ਆ। ਇਹ ਇਹ ਉਹਨਾਂ ਉਹਨਾਂ ਨੇ ਬਹੁਤ ਵੱਡੀ ਚਿੰਤਾ ਜ਼ਾਹਰ ਕੀਤੀ ਆ। ਉਹ ਕਹਿੰਦੇ ਆ ਕਿ ਉਹ ਕਿਹੜੇ ਡਾਕਟਰ ਆ, ਉਹ ਮੈਨੂੰ ਦੱਸਣ ਤਾਂ ਸਹੀ ਕਿ ਕਿਹੜੀਆਂ ਦਵਾਈਆਂ ਉਹਨਾਂ ਨੇ ਦੇਣੀਆਂ ਆ। ਇਹੋ ਜਿਹੀਆਂ ਮੇਰੇ ਤਾਂ ਧਿਆਨ 'ਚ ਕੋਈ ਦਵਾਈਆਂ ਹੈ ਹੀ ਨਹੀਂ ਕਿ ਬੰਦਾ ਕੁਛ ਖਾਵੇ ਵੀ ਨਾ ਤੇ ਸਿਰਫ ਦਵਾਈਆਂ ਦੇ ਅਸਰ ਦੇ ਨਾਲ ਹੀ ਉਹ ਇੰਨਾ ਲੰਬਾ ਜਿਹੜਾ ਆ ਉਹ ਜਿਉਂਦਾ ਰਹਿ ਸਕੇ। ਇਹ ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਆ। ਇਹਦੇ ਵੱਲ ਕਿਸਾਨ ਆਗੂਆਂ ਨੂੰ ਤੇ ਜਿਹੜੇ ਹੋਰ ਉੱਥੇ ਉਹਨਾਂ ਦੇ ਸਮਰਥਕ ਆ ਉਹਦੇ ਤੇ ਪੂਰੀ ਤਰ੍ਹਾਂ ਗੌਰ ਕਰਨੀ ਚਾਹੀਦੀ ਆ ਕਿ ਕੀ ਅਜਿਹਾ ਸੰਭਵ ਹੈ ਕਿ ਜਗਜੀਤ ਸਿੰਘ dallewal ਜਿਹੜੇ ਆ ਸਿਰਫ ਮੈਡੀਕਲ ਸਹਾਇਤਾ ਦੇ ਉੱਤੇ ਹੀ ਇਹ ਲੰਬਾ ਸਮਾਂ ਸਰਵਾਈਵ ਕਰ ਸਕਦੇ ਆ। ਕਿਉਂਕਿ ਗੱਲਬਾਤ ਜਦੋਂ ਸ਼ੁਰੂ ਹੋਣੀ ਆ ਤਾਂ ਇਹ ਜ਼ਰੂਰੀ ਨਹੀਂ ਕਿ ਪਹਿਲੀ ਮੀਟਿੰਗ ਵਿੱਚ ਹੀ ਇਹ ਸਾਰਾ ਕੁਝ ਨਿਪਟ ਜਾਣਾ ਆ, ਕਿਉਂਕਿ ਕੇਂਦਰ ਸਰਕਾਰ ਦਾ ਸਾਰਿਆਂ ਨੂੰ ਪਤਾ ਰਵੱਈਆ ਇਹ ਆ ਕਿ ਉਹ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ ਦੋ ਵੱਡੀਆਂ, ਇੱਕ ਹੈਗੀ ਆ ਕਾਨੂੰਨੀ ਗਾਰੰਟੀ ਐਮ ਐਸ ਪੀ ਨੂੰ ਸਾਰੇ ਦੇਸ਼ ਦੇ ਵਿੱਚ ਤੇਈ ਜਾਂ ਚੌਵੀ ਫਸਲਾਂ ਦੇ ਉੱਪਰ ਦੇਣੀ ਤੇ ਦੂਸਰਾ ਆ ਕਿਸਾਨਾਂ ਦੇ ਕਰਜ਼ੇ ਮਾਫ ਕਰਨੇ। ਇਹ ਦੋਨੋਂ ਮੰਗਾਂ ਕੋਈ ਛੋਟੀਆਂ ਜਿਹੀਆਂ ਮੰਗਾਂ ਨਹੀਂ ਹੈਗੀਆਂ। ਇਹਦੇ ਨਾਲ ਬਹੁਤ ਵੱਡੀ ਹਿਲਜੁਲ ਜਿਹੜੀ ਆ ਹੁੰਦੀ ਆ। ਜਦੋਂ ਸਾਰੇ ਦੇਸ਼ ਦੇ ਵਿੱਚ ਇਹ ਮੰਗਾਂ ਦੀ ਗਰੰਟੀ ਦਿੱਤੀ ਜਾਂਦੀ ਆ ਤਾਂ ਕੀ ਕੇਂਦਰ ਸਰਕਾਰ ਹੋਰ ਸਟੇਟਾਂ ਦੇ ਵਿੱਚ ਜਿੱਥੇ ਹੁਣ ਇਸ ਵੇਲੇ ਮੰਡੀ ਸਿਸਟਮ ਹੀ ਨਹੀਂ ਹੈ ਉਹ ਕਿਸ ਕਿਸ ਤਰ੍ਹਾਂ ਮੁਹੱਈਆ ਕਰ ਦੇਗਾ, ਕਿਸ ਤਰ੍ਹਾਂ ਉੱਥੇ ਸਰਕਾਰੀ ਖਰੀਦ ਜਿਹੜੀ ਆ ਉਹ ਉਹ ਸਾਰੀ ਜਿਹੜੀ ਆ ਸੰਭਵ ਹੋ ਸਕੇਗੀ। ਇਹ ਸਾਰਾ ਕੁਝ ਇੱਕ ਛੋਟਾ ਜਿਹਾ ਮਸਲਾ ਨਹੀਂ ਹੈ, ਬਹੁਤ ਵੱਡਾ ਫੰਡ ਚਾਹੀਦਾ ਆ, ਸਟੋਰੇਜ ਦੀ ਕਪੈਸਿਟੀ ਉਸ ਹਿਸਾਬ ਨਾਲ ਚਾਹੀਦੀ ਆ। ਤੇ ਇਹ ਕੇਂਦਰ ਸਰਕਾਰ ਨੇ ਸ਼ਾਇਦ ਇਹ ਮੰਗ ਜਿਹੜੀ ਆ ਇਸ ਤਰ੍ਹਾਂ ਉਹ ਮੰਨੇ ਵੀ ਨਾ। ਉਹ ਉਹਨਾਂ ਦੀ ਤਾਂ ਇੱਕੋ ਹੀ ਸੀਗੀ ਕਿ ਪੰਜਾਬ ਜਿਹੜਾ ਆ ਉਹਨੂੰ ਤਾਂ ਅਸੀਂ ਚਾਰ ਪੰਜ ਫਸਲਾਂ ਤੇ ਹੋਰ ਦੇ ਉੱਤੇ ਗਾਰੰਟੀ ਦੇ ਸਕਦੇ ਹਾਂ, ਲੇਕਿਨ ਸਾਰੇ ਦੇਸ਼ ਵਿੱਚ ਇਹ ਸਿਸਟਮ ਲਾਗੂ ਕਰਨਾ ਜਿਹੜਾ ਆ ਉਹ ਸੰਭਵ ਨਹੀਂ ਹੈਗਾ।
ਇਹਨਾਂ ਦਾ ਜ਼ੋਰ ਜਿਹੜਾ ਆ ਸ਼ੰਭੂ ਬੈਰੀਅਰ ਦੇ ਉੱਤੇ ਕਿਰਤੀ ਕਿਸਾਨ ਯੂਨੀਅਨ ਤੇ ਜਿਹੜੇ ਹੈਗੇ ਆ khanauri ਬਾਰਡਰ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ, ਦੋਹਾਂ ਦਾ ਹੀ ਸਿਰਫ ਦੋ ਵੱਡੀਆਂ ਮੰਗਾਂ ਦੇ ਉੱਤੇ ਜ਼ੋਰ ਆ, ਐਮਐਸਪੀ ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰਾਉਣਾ, ਐਮਐਸਪੀ ਦੀ ਕਾਨੂੰਨੀ ਗਰੰਟੀ। ਤੇ ਜਿਹੜੀਆਂ ਹੈਗੀ ਆ ਸੰਯੁਕਤ ਕਿਸਾਨ ਮੋਰਚਾ ਦੂਜਾ ਵੱਡਾ ਗਰੁੱਪ ਆ, ਜਿਨ੍ਹਾਂ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਆ, ਦਰਸ਼ਨਪਾਲ ਆ, ਫਿਰ ਰੁਲਦੂ ਸਿੰਘ ਆ, ਉਹ ਇੱਕ ਜਿਹੜਾ ਬਹੁਤ ਵੱਡਾ ਗਰੁੱਪ ਆ। ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਮੰਗ ਆ ਉਹ ਐਮਐਸਪੀ ਨਹੀਂ ਹੈਗੀ ਤੇ ਨਾ ਹੀ ਉਹ ਕਿਸਾਨਾਂ ਦੇ ਕਰਜ਼ਿਆਂ ਦੀ ਮਾਫੀ ਨੂੰ ਆਪਣੀ ਪਹਿਲੀ ਮੰਗ ਬਣਾ ਰਹੇ ਆ। ਉਹਨਾਂ ਦੀ ਸਭ ਤੋਂ ਵੱਡੀ ਜਿਸ ਮੰਗ ਦੇ ਉੱਤੇ ਉਹ ਸਭ ਤੋਂ ਪਹਿਲਾਂ ਧਿਆਨ ਦੇਣਾ ਚਾਹੁੰਦੇ ਆ, ਉਹ ਹੈਗੀ ਆ ਜਿਹੜਾ ਕੇਂਦਰ ਸਰਕਾਰ ਨੇ ਨਵਾਂ ਡਰਾਫਟ ਤਿਆਰ ਕੀਤਾ ਆ ਖੇਤੀ ਮੰਡੀਕਰਨ ਦੇ ਸੰਬੰਧੀ, ਜੋ ਇਹ ਸਮਝਿਆ ਜਾ ਰਿਹਾ ਹੈ ਵੀ ਜਿਹੜੇ ਤਿੰਨ ਖੇਤੀ ਦੇ ਕਾਨੂੰਨ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਦਿੱਲੀ ਅੰਦੋਲਨ ਦੇ ਦਬਾਅ ਹੇਠ ਆ ਕੇ ਰੱਦ ਕੀਤੇ ਸੀ, ਉਹਨਾਂ ਨੂੰ ਹੀ ਦੁਬਾਰਾ ਇੱਕ ਤਰ੍ਹਾਂ ਨਾਲ ਫਿਰ ਲਿਆ ਕੇ ਲਾਗੂ ਕੀਤਾ ਜਾ ਰਿਹਾ ਆ, ਜਿਸ ਦੇ ਰਾਹੀਂ ਜਿਹੜੀ ਆ ਕਿ ਪ੍ਰਾਈਵੇਟ ਸੈਕਟਰ ਨੂੰ ਖੁੱਲ੍ਹ ਦਿੱਤੀ ਜਾਏਗੀ ਖੇਤੀ ਸੈਕਟਰ ਦੇ ਵਿੱਚ ਦਾਖਲ ਹੋਣ ਦੀ। ਤੇ ਜਿਹੜੀਆਂ ਜਿਸ ਦਾ ਇਹ ਡਰ ਆ ਕਿ ਉਹ ਜਿਹੜਾ ਮੰਡੀ ਸਿਸਟਮ ਸਾਡੇ ਚੱਲ ਰਿਹਾ ਆ ਪੰਜਾਬ ਹਰਿਆਣੇ ਦੇ ਵਿੱਚ, ਇਹਨੂੰ ਬਹੁਤ ਵੱਡੀ ਸੈਟਬੈਕ ਲੱਗੇਗੀ। ਉਹ ਉਹ ਇਹੀ ਕਹਿ ਰਹੇ ਆ ਐਸਕੇਐਮ ਵਾਲੇ ਕਿ ਸਾਨੂੰ ਸਾਰਾ ਜ਼ੋਰ ਜਿਹੜਾ ਆ ਉਹਦੇ ਤੇ ਪਹਿਲਾਂ ਲਾਉਣਾ ਚਾਹੀਦਾ ਆ, ਐਮਐਸਪੀ ਤੇ ਦੀ ਕਾਨੂੰਨੀ ਗਾਰੰਟੀ ਜਿਹੜੀ ਆ ਜਾਂ ਕਿਸਾਨਾਂ ਦੇ ਕਰਜ਼ੇ ਮੁਆਫ ਕਰਨਾ ਤੇ ਬਾਅਦ ਦੀਆਂ ਗੱਲਾਂ ਆ। ਜਦੋਂ ਕਿ khanauri ਬਾਰਡਰ ਤੇ ਬੈਠੇ ਕਿਸਾਨ ਮੋਰਚੇ ਵਾਲਿਆਂ ਦਾ, ਸ਼ੰਭੂ ਬੈਰੀਅਰ ਵਾਲਿਆਂ ਦਾ, ਸਰਵਣ ਸਿੰਘ ਪੰਧੇਰ ਹੁਣਾਂ ਦਾ ਤੇ ਇਹ ਜਿਹੜੇ ਜਗਜੀਤ ਸਿੰਘ dallewal ਵਾਲੇ ਆ, ਇਹਨਾਂ ਦਾ ਸਾਰਾ ਜ਼ੋਰ ਜਿਹੜਾ ਸਭ ਤੋਂ ਪਹਿਲਾਂ ਲੱਗਿਆ ਆ ਉਹ ਲੱਗਿਆ ਆ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਉੱਪਰ। ਸ਼ਾਇਦ ਇਹੀ ਕਾਰਨ ਆ ਕਿ ਇਹਨਾਂ ਦੀ ਜਿਹੜੀ ਮੀਟਿੰਗ ਹੋਈ ਸੀ ਪਾਤੜਾਂ ਦੇ ਵਿੱਚ, ਇਹ ਉਹਦੇ ਵਿੱਚ ਕੋਈ ਸਹਿਮਤੀ ਜਿਹੜੀ ਸੀ ਇੱਕ ਵੱਡੇ ਅੰਦੋਲਨ ਦੇ ਰੂਪ ਵਿੱਚ ਨਹੀਂ ਹੋ ਸਕੀ, ਕਿਉਂਕਿ ਉੱਥੇ ਸਭ ਤੋਂ ਜਿਹੜੀ ਵੱਡੀ ਮੰਗ ਆ ਉਹ ਕਿਹੜੀ ਹੋਣੀ ਚਾਹੀਦੀ ਆ, ਉਹਦੇ ਉਹ ਇੱਕ ਹੋਣੀ ਚਾਹੀਦੀ ਆ, ਤੇ ਉਹ ਇਹਨਾਂ ਦੀ ਉੱਤੇ ਉਹਨਾਂ ਦੇ ਉੱਤੇ ਉਹ ਸਹਿਮਤ ਨਹੀਂ ਹੈਗੇ। ਹੋਰ ਵੀ ਕੁਝ ਮੰਗਾਂ ਹੈਗੀਆਂ ਜਿਹੜੀਆਂ ਕਿ ਐਸਕੇਐਮ ਦੀਆਂ ਮੰਗਾਂ ਆ, ਪਰ ਇਹਨਾਂ ਦੇ ਦੂਸਰੇ ਗਰੁੱਪ ਵਾਲਿਆਂ ਦੇ ਚਾਰਟਰ ਦੇ ਵਿੱਚ ਉਹ ਮੰਗਾਂ ਨਹੀਂ ਹੈਗੀਆਂ। ਤੇ ਇਹ ਇੱਕ ਤਰ੍ਹਾਂ ਨਾਲ ਇਹਨਾਂ ਦੀ ਜਿਹੜੀ ਏਕਤਾ ਸੰਬੰਧੀ ਗੱਲਬਾਤ ਸੀ ਉਹ ਤਾਂ ਲਮਕ ਗਈ ਸੀ ਇਸੇ ਕਰਕੇ ਹੀ ਕਿ ਕੋਈ ਸਹਿਮਤੀ ਨਹੀਂ ਹੈਗੀ, ਨਾ ਤਾਂ ਉਹ ਰਣਨੀਤੀ ਦੇ ਉੱਤੇ ਆ ਵੀ ਕਿਸ ਤਰ੍ਹਾਂ ਅੰਦੋਲਨ ਨੂੰ ਅੱਗੇ ਲੈ ਕੇ ਜਾਣਾ, ਨਾ ਹੀ ਮੰਗਾਂ ਦੇ ਚਾਰਟਰ ਦੇ ਉੱਤੇ ਸਹਿਮਤੀ ਆ।
ਤੇ ਉਹਦੇ ਨਤੀਜੇ ਜਿਹੜੇ ਆ ਅਜੇ ਇੰਨੀ ਜਲਦੀ ਨਿਕਲਣ ਦੀ ਸੰਭਾਵਨਾ ਵੀ ਨਹੀਂ ਹੈਗੀ ਆ। ਉਹ ਐਸਕੇਐਮ ਵਾਲਿਆਂ ਨੂੰ ਤਾਂ ਉਹਨਾਂ ਨੇ ਜਿਹੜੀ ਮੀਟਿੰਗ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਹੋਣੀ ਆ, ਕੇਂਦਰ ਸਰਕਾਰ ਨੇ ਉਹਨਾਂ ਨੂੰ ਕੋਈ ਸੱਦਾ ਨਹੀਂ ਦਿੱਤਾ। ਉਹ ਮੀਟਿੰਗ ਸਿਰਫ ਇਹਨਾਂ ਦੇ ਨਾਲ ਹੀ ਹੋਣੀ ਆ, ਸ਼ੰਭੂ ਬੈਰੀਅਰ ਵਾਲਿਆਂ ਨਾਲ ਤੇ khanauri ਬਾਰਡਰ ਵਾਲਿਆਂ ਨਾਲ। ਤੇ ਉੱਥੇ ਕੀ ਸਿੱਟਾ ਨਿਕਲਦਾ ਆ, ਇਹ ਤਾਂ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਤਾਂ ਸਿਰਫ ਗੱਲਬਾਤ ਹੋਣ ਸ਼ੁਰੂ ਹੋਣ ਤੱਕ ਦੀ ਗੱਲ ਆ। ਮੰਗਾਂ ਤਾਂ ਉਸ ਤੋਂ ਅੱਗੇ ਮੰਨ ਹੋਣੀਆਂ ਜਿਹੜੀਆਂ ਆ, ਬਹੁਤ ਵੱਡੀ ਗੱਲ ਆ, ਉਹਦੇ ਤੇ ਬੜੀ ਚਰਚਾ ਹੋਣੀ ਆ। ਤੇ ਉਹਦੇ 'ਚ ਫਿਰ ਇਹ ਵੀ ਹੈਗਾ ਆ ਕਿ ਜੇ ਕਿਸਾਨ ਪਹਿਲਾਂ ਦੀ ਤਰ੍ਹਾਂ ਵੀ ਜੇ ਸਾਡੀ ਮੰਗ ਮੰਨਣੀ ਮੰਨੋ, ਨਹੀਂ ਤਾਂ ਅਸੀਂ ਚੱਲੇ ਆ ਉੱਠ ਕੇ, ਉਹ ਉੱਥੇ ਨਹੀਂ ਚੱਲੇਗਾ। ਜੇ ਇਸ ਤਰ੍ਹਾਂ ਕਰਕੇ ਗੱਲ ਗੱਲ 'ਚ ਫੇਰ ਡੈਡਲੌਕ ਪੈਦਾ ਕਰਕੇ ਉੱਥੋਂ ਆ ਗਏ ਤਾਂ ਮੁੜ ਕੇ ਫਿਰ ਉਹ ਅੰਦੋਲਨ ਕਿਹੜੇ ਰੂਪ 'ਚ ਲੈ ਕੇ ਜਾਣਗੇ, ਉਹ ਆਪਾਂ ਨੂੰ ਪਤਾ ਹੀ ਆ ਕਿ ਅੱਗੇ ਵੀ ਲਮਕਿਆ ਹੈ ਬਹੁਤ ਸਾਰਾ ਇਹਨਾਂ ਦਾ ਅੰਦੋਲਨ ਤੇ ਇਹ ਅੱਗੇ ਹੋਰ ਵੀ ਫਿਰ ਲਮਕੇਗਾ। ਇਸ ਵੇਲੇ ਫਿਰ ਸਵਾਲ ਉਹੀ ਆ ਜਗਜੀਤ ਸਿੰਘ dallewal ਦਾ, ਜਿਹੜੇ ਇੱਕ ਇੱਕ ਸੌ ਇੱਕੀ ਕਿਸਾਨ ਬੈਠੇ ਸੀਗੇ khanauri ਬਾਰਡਰ ਤੇ ਹਰਿਆਣੇ ਵਾਲੇ ਪਾਸੇ ਨੂੰ, ਇੱਕ ਸੌ ਗਿਆਰਾਂ ਉਹਨਾਂ 'ਚ ਪੰਜਾਬ ਦੇ ਸੀ ਤੇ ਦਸ ਹਰਿਆਣੇ ਦੇ ਸੀ। ਉਹ ਇੱਕੀ ਸੌ ਇੱਕ ਸੌ ਇੱਕੀ ਜਿਹੜੇ ਕਿਸਾਨਾਂ ਨੇ ਆਪਣਾ ਮਰਨ ਵਰਤ ਜਿਹੜਾ ਅੱਜ ਖਤਮ ਕਰ ਦਿੱਤਾ ਆ। ਲੇਕਿਨ ਜਗਜੀਤ ਸਿੰਘ dallewal ਦਾ ਮਰਨ ਵਰਤ ਜਿਹੜਾ ਆ ਉਹ ਜਾਰੀ ਰਹੇਗਾ। ਸਿਰਫ ਡਾਕਟਰੀ ਸਹਾਇਤਾ ਲੈਣੀ ਉਹਨਾਂ ਨੇ ਪ੍ਰਵਾਨ ਕੀਤੀ ਆ ਤੇ ਡਾਕਟਰ ਸਵੈਮਾਨ ਸਿੰਘ ਮਾਨ ਜਿਹੜਾ ਆ, ਉਹਨਾਂ ਦੀ ਟੀਮ ਦਾ ਜਿਹੜਾ ਹੈੱਡ ਆ, ਜਿਹੜਾ ਕਿ ਇਹਨਾਂ ਦੀ ਸਿਹਤ ਦੀ ਦੇਖਭਾਲ ਕਰ ਰਿਹਾ ਆ, ਉਹਦੇ ਇਹਨਾਂ ਗੱਲਾਂ ਦੇ ਉੱਤੇ ਧਿਆਨ ਦੇਣਾ ਪਏਗਾ ਕਿ ਮੈਡੀਕਲ ਸਹੂਲਤ ਜਿਹੜੀ ਆ ਉਹਨਾਂ ਦੀ ਜਾਨ ਬਚੀ ਰਹਿਣ ਦੀ ਕੋਈ ਗਰੰਟੀ ਨਹੀਂ ਹੈ। ਸਰੀਰ ਦੇ ਵਿੱਚੋਂ ਉਹ ਤੱਤ ਖਤਮ ਹੁੰਦੇ ਹੋ ਗਏ ਆ, ਹੁੰਦੇ ਜਾ ਰਹੇ ਆ, ਜਿਨ੍ਹਾਂ ਦੇ ਨਾਲ ਬੰਦਾ ਜਿਉਂਦਾ ਰਹਿੰਦਾ ਆ। ਮੈਡੀਕਲ ਦਵਾਈ ਜਿਹੜੀ ਆ, ਇਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੁੰਦਾ ਕਿ ਉਹ ਜਿਹੜੇ ਆ ਤੱਤ ਇਹਨਾਂ ਦੇ ਸਾਰੇ ਸਰੀਰ ਦੇ ਵਿੱਚ ਉਹ ਪੂਰੇ ਹੋ ਜਾਣਗੇ। ਤੇ ਜਿਸ ਤਰ੍ਹਾਂ ਦੀ ਇਸ ਵੇਲੇ ਇਹਨਾਂ ਦੀ ਸਿਹਤ ਆ, ਉਹ ਕਹਿੰਦੇ ਕਿ ਬੇਹੱਦ ਚਿੰਤਾਜਨਕ ਆ। ਇਹਨਾਂ ਦਾ ਉਹ ਉਸ ਉਸੇ ਤਰ੍ਹਾਂ ਹੀ ਸਿਹਤ ਦਾ ਰਹਿਣਾ ਵੀ ਸੰਭਵ ਨਹੀਂ ਹੈਗਾ। ਤੇ ਇਹ ਕਿਸ ਤਰ੍ਹਾਂ ਸੋਚ ਰਹੇ ਆ ਕਿ ਇਹ ਤੰਦਰੁਸਤ ਹੋ ਕੇ ਜਾ ਕੇ ਮੀਟਿੰਗ ਦੇ ਵਿੱਚ ਬੈਠ ਸਕਣਗੇ? ਇਹ ਆ ਇਸ ਵੇਲੇ ਵੱਡਾ ਮੁੱਦਾ ਕਿਸਾਨਾਂ ਦਾ। ਇਹਦੇ ਉੱਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਅੰਦੋਲਨ ਦੋਹਾਂ ਥਾਂ ਤੇ ਕਰ ਰਹੀਆਂ ਆ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ। ਮਸਲੇ ਬਹੁਤ ਵੱਡੇ ਆ। ਅੱਜ ਵੀ ਮੈਂ ਉਸ ਗੱਲ ਤੇ ਜ਼ੋਰ ਦੇ ਰਿਹਾ ਆ ਕਿ ਕਿਸਾਨ ਯੂਨੀਅਨਾਂ ਜਿਹੜੀਆਂ ਆ, ਇਹ ਇੱਕ ਮੁੱਠ ਹੋ ਕੇ ਇੱਕ ਰਣਨੀਤੀ ਤੇ ਚੱਲਣਗੀਆਂ ਤਾਂ ਕੁਝ ਨਾ ਕੁਝ ਜ਼ਰੂਰ ਮਿਲ ਜਾਏਗਾ, ਨਹੀਂ ਤਾਂ ਇਹ ਇਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਕਿ ਕੁਝ ਇਹਨਾਂ ਦੇ ਪੱਲੇ ਪੈਣ ਵਾਲਾ ਆ। ਕਿਉਂਕਿ ਜੇ ਉਹ ਇਹਨਾਂ ਦੀ ਮੰਗ ਮੰਨਦੇ ਆ ਤੇ ਦੂਸਰੀਆਂ ਜਥੇਬੰਦੀਆਂ ਉਹ ਤਾਂ ਇਹਨਾਂ ਤੋਂ ਵੀ ਜ਼ਿਆਦਾ ਉਹਨਾਂ ਦਾ ਸੰਗਠਨ ਵੱਡਾ ਆ, ਤੇ ਉਹ ਉਸ ਅੰਦੋਲਨ ਨੂੰ ਫਿਰ ਕੇਂਦਰ ਜਿਹੜਾ ਆ ਉਹ ਕਿਸ ਤਰ੍ਹਾਂ ਫੇਸ ਕਰੇਗਾ? ਉਹਨਾਂ ਨਾਲ ਤਾਂ ਉਹਨਾਂ ਨੇ ਕੋਈ ਗੱਲ ਉਹਨਾਂ ਦੀ ਸੁਣੀ ਨਹੀਂ। ਉਹਨਾਂ ਨੇ ਰਾਸ਼ਟਰਪਤੀ ਨੂੰ ਮਿਲਣ ਲਈ ਸਮਾਂ ਮੰਗਿਆ ਸੀ, ਉਹ ਵੀ ਨਹੀਂ ਦਿੱਤਾ ਕਿ ਉਹਨਾਂ ਨੇ।
ਉਹ ਕਹਿੰਦੇ ਜੀ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਹੈਗਾ ਤੁਹਾਨੂੰ ਦੇਣ ਵਾਸਤੇ। ਫਿਰ ਇਹਨਾਂ ਨੇ dallewal ਬਾਰੇ ਜਿਹੜੀ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ, ਤੇ ਅੰਦੋਲਨ ਉਹਨਾਂ ਦਾ ਉਹੀ ਆ ਕਿ ਪ੍ਰਦਰਸ਼ਨ ਕਰਨੇ ਆ ਆਪਣੇ, ਵੱਧ ਤੋਂ ਵੱਧ ਇਹੀ ਹੁੰਦਾ ਆ ਕਿ ਟ੍ਰੈਫਿਕ ਰੋਕ ਲਿਆ, ਰੇਲਾਂ ਰੋਕ ਲਈਆਂ। ਇਹ ਇਹ ਸਾਰਾ ਕੁਛ ਜਿਹੜਾ ਆ ਇਹ ਇੱਕ ਦਬਾਅ ਪਾਉਣ ਦੀਆਂ ਨੀਤੀਆਂ ਹੁੰਦੀਆਂ ਆ, ਜਿਹੜੇ ਆ ਕਿ ਇੱਕ ਸਮਝੌਤਾ ਤਾਂ ਫਿਰ ਵੀ ਟੇਬਲ ਦੇ ਉੱਤੇ ਬੈਠ ਕੇ ਕਰਨਾ ਹੁੰਦਾ। ਕਦੇ ਵੀ ਸਰਕਾਰਾਂ ਜਿਹੜੀਆਂ ਦਬਾਅ ਦੇ ਹੇਠਾਂ ਆ ਕੇ ਐਲਾਨ ਨਹੀਂ ਕਰਦੀਆਂ ਕਿ ਅਸੀਂ ਤੁਹਾਡੀ ਮੰਗ ਮੰਨ ਲਈ ਆ ਤੇ ਤੁਸੀਂ ਉੱਠ ਖੜ੍ਹੇ ਹੋਵੋ, ਕਿਉਂਕਿ ਏਜੰਡਾ ਬਹੁਤ ਵੱਡਾ ਹੈ ਇਹਨਾਂ ਦਾ। ਹੁਣ ਅਗਲੀ ਗੱਲ ਜਿਹੜੀ ਆ ਦੂਸਰੀ, ਉਹ ਪੰਜਾਬ ਦੀ ਇਹ ਆ ਕਿ ਆਪਣੇ ਹਰਿਆਣੇ ਦੀ, ਕਿ ਹਰਿਆਣੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਅੱਜ ਵੋਟਾਂ ਪੈ ਰਹੀਆਂ ਆ ਤੇ ਇਹ ਸ਼ਾਮ ਨੂੰ ਪਤਾ ਲੱਗੇਗਾ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ ਕਿ ਜਿਹੜਾ ਸ਼੍ਰੋਮਣੀ ਕਮੇਟੀ ਪੰਜਾਬ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਆ, ਉਹਨਾਂ ਦੀ ਉੱਥੇ ਪੋਜੀਸ਼ਨ ਕੀ ਰਹਿੰਦੀ ਆ ਤੇ ਕਿਸ ਤਰ੍ਹਾਂ ਦਾ ਉੱਥੇ ਇੱਕ ਉਹ ਸੀਟਾਂ ਦਾ ਜਿਹੜਾ ਇੱਕ ਸੰਤੁਲਨ ਬਣ ਕੇ ਨਿਕਲਦਾ ਆ ਤੇ ਕੌਣ ਉੱਥੇ ਉਹ ਸੰਭਾਲੇਗਾ, ਕਿਉਂਕਿ ਚੋਣਾਂ ਤੋਂ ਬਾਅਦ ਫਿਰ ਅਗਲੇ ਪੰਜ ਸਾਲ ਤਾਂ ਜਿਹੜਾ ਹੈਗਾ ਆ ਉਹ ਪ੍ਰਬੰਧ ਜਿਹੜਾ ਆ ਜੋ ਜਿੱਤੇਗਾ ਜਾਂ ਜੋ ਇਹਨਾਂ ਦੇ ਵਿੱਚ ਬਹੁਮਤ ਵਾਲੇ ਹੋਣਗੇ ਉਹਨਾਂ ਦੇ ਹੱਥ ਆ ਜਾਣਾ ਆ। ਤੇ ਇਹ ਸਾਰਾ ਕੁਛ ਜਿਹੜਾ ਆ ਸਾਨੂੰ ਦੇਰ ਸ਼ਾਮ ਨੂੰ ਅੱਜ ਪਤਾ ਲੱਗੇਗਾ। ਤੀਸਰੀ ਗੱਲ ਹੈਗੀ ਆ ਬਹੁਤ ਵੱਡੀ ਜਿਹੜੀ ਆ ਉਹ ਹੈਗੀ ਆ gaza ਦੀ ਤੇ israel ਦੀ। ਅੱਜ ਸਵੇਰੇ ਭਾਰਤ ਦੇ ਸਮੇਂ ਅਨੁਸਾਰ ਸਾਢੇ ਗਿਆਰਾਂ ਵਜੇ ਇਹਨਾਂ ਦੇ ਵਿੱਚ ਸੀਜ਼ ਫਾਇਰ ਜਿਹੜਾ ਸਮਝੌਤਾ ਹੋਇਆ ਆ ਉਹ ਸ਼ੁਰੂ ਹੋਣ ਦਾ ਸਮਾਂ ਸੀ, ਲੇਕਿਨ ਸਾਢੇ ਗਿਆਰਾਂ ਵਜੇ ਤੱਕ ਇਹ ਅਮਲ ਵਿੱਚ ਨਹੀਂ ਆਇਆ ਸੀ। ਉਹਦਾ ਕਾਰਨ ਇਹ ਸੀ ਕਿ israel ਨੇ, ਪ੍ਰਧਾਨ ਮੰਤਰੀ ਨੇ ਕੱਲ੍ਹ ਆਪਣੇ ਭਾਸ਼ਣ ਵਿੱਚ ਇਹ ਗੱਲ ਕਹੀ ਸੀ ਕਿ ਜੇ ਹਮਾਸ ਨੇ ਉਹਨੂੰ ਉਹ ਲਿਸਟ ਨਾ ਭੇਜੀ, ਬੰਦੀ ਜਿਹੜੇ ਉਹਨਾਂ ਨੇ ਬਣਾਏ ਹੋਏ ਆ ਕਿ ਉਹ ਕਿਹੜੇ ਕਿਹੜੇ ਹੈਗੇ ਆ ਤੇ ਕਿੰਨੇ ਆ, ਉਹ ਜਿਹੜੇ ਆ ਸਮਝੌਤੇ ਦੇ ਉੱਤੇ ਪਾਬੰਦ ਨਹੀਂ ਰਹਿਣਗੇ ਤੇ ਹਮਲੇ ਕਰਨਗੇ। ਉਹੀ ਗੱਲ ਹੋਈ ਆ ਕਿ ਹਮਾਸ ਨੇ ਉਹ ਲਿਸਟ ਦਿੱਤੀ ਨਹੀਂ ਅਜੇ। ਉਹ ਕਹਿ ਰਹੇ ਆ ਕਿ ਕੋਈ ਟੈਕਨੀਕਲ ਅੜਚਣ ਆ ਰਹੀ ਆ ਪਹੁੰਚਾਉਣ ਦੇ ਵਿੱਚ, ਕਿਉਂਕਿ ਜਿਹੜੇ israel ਦੇ ਹਵਾਈ ਜਹਾਜ਼ ਆ ਉਹ gaza ਦੇ ਉੱਪਰ ਘੁੰਮ ਰਹੇ ਆ ਤੇ ਸ਼ਾਇਦ ਉਹਨਾਂ ਨੇ ਜੋ ਉਹਨਾਂ ਨੇ ਜਿੱਥੇ ਬੰਦੀ ਇਹਨਾਂ ਦੇ ਸੁਰੰਗਾਂ 'ਚ ਲੁਕੋ ਕੇ ਰੱਖੇ ਹੋਏ ਆ ਉਹ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ ਕਿ ਉਹ ਕਿੱਥੇ ਸੀ, ਜਿੱਥੇ ਤੱਕ ਇਸਰਾਈਲੀ ਫੌਜਾਂ ਵੀ ਨਹੀਂ ਪਹੁੰਚ ਸਕੀਆਂ। ਤੇ ਇਸ ਵੇਲੇ ਇੱਕ ਤਰ੍ਹਾਂ ਨਾਲ ਤਣਾਅ ਬਣਿਆ ਆ। ਅੱਜ israel ਨੇ ਜਿਹੜੇ ਸੀਗੇ ਤਕਰੀਬਨ ਅੱਠ ਸੌ ਦੇ ਆਸ-ਪਾਸ ਜਿਹੜੇ ਹੈਗੇ ਆ, ਇਹ ਇਹਨਾਂ ਨੇ ਜਿਹੜਾ ਕੁੱਲ ਸਮਝੌਤਾ ਜਿਹੜਾ ਇਹਨਾਂ ਦਾ ਬਤਾਲੀ ਦਿਨਾਂ ਵਾਲਾ ਆ, ਪਹਿਲਾ ਫੇਸ ਉਹਦੇ 'ਚ ਇਹ ਆ ਕਿ ਦੋ ਹਜ਼ਾਰ ਸ਼ਰਨਾਰਥੀ israel ਨੇ ਜਿਹੜੇ ਆ ਛੱਡਣੇ ਆ ਤੇ ਜਿਹੜੇ ਉਹਦੇ ਬਦਲੇ 'ਚ ਫਲਸਤੀਨੀਆਂ ਨੇ ਤੇਤੀ ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਆ ਉਹ israel ਨੂੰ ਸੌਂਪਣੇ ਆ। ਅੱਜ ਪਹਿਲੇ ਦਿਨ ਇਹ ਸੀਗਾ ਕਿ ਇਹਨਾਂ ਨੇ ਹਮਾਸ ਵਾਲਿਆਂ ਨੇ ਤਿੰਨ ਬੰਦੀ ਜਿਹੜੇ ਸੀ ਰਿਹਾ ਕਰਨੇ ਆ ਤੇ ਤਕਰੀਬਨ ਪਝੱਤਰ ਤੋਂ ਲੈ ਕੇ ਅੱਸੀ ਪਚਾਸੀ ਤੱਕ ਜਿਹੜੇ ਆ ਉਹ ਫਲਸਤੀਨੀ ਕੈਦੀ ਜਿਹੜੇ ਆ ਉਹ israel ਨੇ ਰਿਹਾ ਕਰਨੇ ਆ। ਪਰ ਸਵੇਰੇ ਦੋ ਘੰਟੇ ਲੰਘਣ ਬਾਅਦ ਵੀ ਇਹ ਜਿਹੜਾ ਸਮਝੌਤਾ ਅਜੇ ਅਮਲ ਵਿੱਚ ਨਹੀਂ ਆਇਆ ਸੀ ਤੇ ਇਸਰਾਈਲੀ ਹਵਾਈ ਜਹਾਜ਼ਾਂ ਨੇ gaza ਦੇ ਉੱਤੇ ਹਮਲੇ ਫਿਰ ਕੀਤੇ ਜਾ ਰਹੇ ਆ ਉਹਨਾਂ ਵੱਲੋਂ, ਤੇ ਹਾਲਾਂਕਿ ਇਹ ਜਿਹੜਾ ਸਮਝੌਤਾ ਲਾਗੂ ਹੋਣ ਦਾ ਸਮਾਂ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਆ। ਹੁਣ ਇਹ ਅੱਗੇ ਐਡਾ ਵੱਡਾ ਸਮਝੌਤਾ ਜਿਹੜਾ ਆ ਸਾਰਾ ਇੰਨੇ ਦਿਨਾਂ ਦੇ ਵਿੱਚ ਬਹੁਤ ਚਾਰ ਫੇਸਾਂ 'ਚ ਲਾਗੂ ਹੋਣਾ ਆ, ਉਦੋਂ ਤੱਕ ਇਹਨਾਂ ਦੇ ਵਿੱਚ ਤਣਾਅ ਬਣੇ ਰਹਿਣ ਦੀ ਸੰਭਾਵਨਾ ਜਿਹੜੀ ਆ ਉਸੇ ਤਰ੍ਹਾਂ ਹੀ ਬਰਕਰਾਰ ਆ। ਤੇ ਲੋਕ israel ਦੇ ਵਿੱਚ ਵੀ ਤੇ ਫਲਸਤੀਨ ਦੇ ਵਿੱਚ ਵੀ ਜਿਹੜੇ ਕੱਟੜ ਲੋਕ ਨਹੀਂ ਹੈ, ਉਹ ਦੁਆ ਕਰ ਰਹੇ ਆ ਕਿ ਸ਼ਾਂਤੀਪੂਰਵਕ ਸਾਰਾ ਕੰਮ ਹੋ ਜਾਏ, ਗੋਲੀ ਬੰਦ ਹੋ ਜਾਏ। ਤੇ israel ਜਿਹੜਾ ਆ ਉਹ ਵੀ ਕੁਛ ਅੜਚਣਾਂ ਜਿਹੜੀਆਂ ਅੱਜ ਡਾਹ ਰਿਹਾ ਆ ਕਿ ਉਹ gaza ਸ਼ਹਿਰ ਦੇ ਵਿੱਚੋਂ ਤਾਂ ਉਹਨੇ ਆਪਣੀ ਫੌਜ ਜਿਹੜੀ ਆ ਬਾਹਰ ਲਿਜਾਣੀ ਸ਼ੁਰੂ ਕਰ ਦਿੱਤੀ ਆ, ਲੇਕਿਨ ਉਹ ਲਿਜਾ ਰਿਹਾ ਆ ਫਿਲਾਡੈਲਫੀ ਕੋਰੀਡੋਰ ਤੇ, ਜਿੱਥੇ ਕਿ ਇਹ ਸਮਝੌਤਾ ਹੋਇਆ ਕਿ ਉੱਥੋਂ ਵੀ israel ਦੀ ਫੌਜ ਨੇ ਪਿੱਛੇ ਹਟਣਾ ਆ। ਪਰ israel ਕਹਿ ਰਿਹਾ ਕਿ ਸਾਡੀ ਫੌਜ ਉੱਥੇ ਰਹੇਗੀ, ਕਿਉਂਕਿ ਮਿਸਰ ਨੂੰ ਤੇ ਫਲਸਤੀਨ ਨੂੰ ਜੋੜਨ ਵਾਲਾ ਇਹ ਕੋਰੀਡੋਰ ਜਿਹੜਾ ਆ ਬਹੁਤ ਹੀ ਇੰਪੋਰਟੈਂਟ ਆ। ਉਹ ਫਲਸਤੀਨੀ ਜਿਹੜੇ ਆ ਉੱਧਰੋਂ ਬੜੇ ਆਰਾਮ ਨਾਲ ਉੱਧਰ ਨੂੰ ਲੰਘ ਸਕਦੇ ਆ ਇੱਕ ਦੂਜੇ ਪਾਸੇ ਨੂੰ, ਤੇ israel ਨੇ ਇਹਦੀ ਚਾਰ ਚੁਫੇਰਿਓਂ ਨਾਕਾਬੰਦੀ ਕੀਤੀ ਹੋਈ ਆ। ਸੋ ਇਹ ਤਾਂ ਹੈ ਫਲਸਤੀਨ ਦੀ ਗੱਲ, ਤੇ ਵੇਖਦੇ ਆ ਕਿ ਇਹ ਸਮਝੌਤਾ ਅੱਜ ਪਹਿਲਾ ਦਿਨ ਆ, ਪਹਿਲੇ ਦਿਨ ਹੀ ਅਜੇ ਤਣਾਅ ਬਣਿਆ ਆ, ਅੱਗੇ ਕਿਵੇਂ ਚੱਲਦਾ ਆ। ਤੇ ਇੱਕ ਹੋਰ ਖਬਰ ਆ ਅਮਰੀਕਾ ਦੀ। ਉੱਥੇ ਡੋਨਾਲਡ ਟਰੰਪ ਨੇ ਵੀਹ ਤਰੀਕ ਭਲਕੇ, ਜਾਣੀ ਕਿ ਭਾਰਤੀ ਸਮੇਂ ਅਨੁਸਾਰ ਤਾਂ ਸ਼ਾਇਦ ਇਹ ਇੱਕ ਦਿਨ ਪਰਸੋਂ ਹੀ ਸੋਮਵਾਰ ਸਵੇਰ ਨੂੰ ਹੀ ਬਣੇ, ਇਹ ਮੰਗਲਵਾਰ ਨੂੰ ਸਵੇਰੇ, ਪਰ ਕੱਲ੍ਹ ਨੂੰ ਉੱਥੇ ਵੀਹ ਤਰੀਕ ਨੂੰ ਸਹੁੰ ਚੁੱਕ ਲੈਣੀ ਨੇ ਡੋਨਾਲਡ ਟਰੰਪ ਨੇ, ਤੇ ਇੱਕ ਨਵਾਂ ਉੱਥੇ ਦੌਰ ਜਿਹੜਾ ਆ ਸਿਆਸਤ ਦਾ ਸ਼ੁਰੂ ਹੋ ਜਾਣਾ ਆ। ਪਰ ਉਸ ਤੋਂ ਪਹਿਲਾਂ ਜੋ ਕੁਛ ਹੋਇਆ ਉਹ ਇਹ ਆ ਕਿ ਚੀਨ ਦੇ ਜਿਹੜਾ ਕਿ ਇੱਕ ਚੀਨੀ ਕੰਪਨੀ ਆ, ਪੇਚਿੰਗ ਤੋਂ ਚੱਲਦੀ ਆ, ਉਹ ਉਹਦਾ ਜਿਹੜਾ ਹੈਗਾ ਆ ਐਪ ਆ tiktok, ਉਹ ਅਮਰੀਕਾ ਦੇ ਵਿੱਚ ਬਹੁਤ ਮਸ਼ਹੂਰ ਆ। ਬਹੁਤ ਲੋਕ ਉਹਦੇ ਜਿਹੜੇ ਆ ਨਾਲ ਜੁੜੇ ਹੋਏ ਆ। ਤਕਰੀਬਨ ਸਤਾਰਾਂ ਕਰੋੜ ਲੋਕ ਅਮਰੀਕਨ ਜਿਹੜੇ ਆ ਉਹ tiktok ਨਾਲ ਜੁੜੇ ਹੋਏ ਆ ਤੇ ਉਹਦੇ ਉੱਤੇ ਵੀਡੀਓ ਵਗੈਰਾ ਜਿਹੜੀ ਉਹ ਦੇਖਦੇ ਆ। ਲੇਕਿਨ ਉਹ ਕਿਉਂਕਿ ਜੋਏ ਬਾਈਡਨ ਨੇ ਜਿਹੜਾ ਸੀਗਾ ਇਹ ਰਾਸ਼ਟਰਪਤੀ ਹੁਣ ਜਿਹੜਾ ਕਿ ਅੱਜ ਜਿਹੜਾ ਸਮਾਂ ਖਤਮ ਹੋ ਰਿਹਾ, ਉਹਨੇ ਸੰਸਦ ਦੇ ਵਿੱਚ ਕਾਨੂੰਨ ਬਣਾ ਕੇ ਕਰ ਲਿਆਂਦਾ ਸੀ ਕਿ tiktok ਨੂੰ ਅਮਰੀਕਾ ਦੇ ਵਿੱਚ ਬੈਨ ਕਰ ਦਿੱਤਾ ਜਾਏਗਾ, ਕਿਉਂਕਿ ਇਹ ਚਾਈਨਾ ਦੀ ਕੰਪਨੀ ਆ ਤੇ ਇਹ ਉੱਥੋਂ ਦੀ ਚਾਈਨਾ ਦੀ ਸਰਕਾਰ ਨਾਲ ਰਲੀ ਹੋਈ ਆ, ਤੇ ਜਿਹੜਾ ਅਮਰੀਕਨ ਲੋਕਾਂ ਦਾ ਜਿਹੜਾ ਆ ਬਹੁਤ ਡਾਟਾ ਆ ਜਿਹੜਾ ਉਹ ਚੀਨ ਦੀ ਸਰਕਾਰ ਤੱਕ ਪਹੁੰਚਣ ਦਾ ਖਦਸ਼ਾ ਆ। ਚੀਨ ਅਮਰੀਕਾ ਦੀ ਸਿਕਿਉਰਿਟੀ ਨੂੰ ਵੱਡਾ ਖਤਰਾ ਆ, ਉਹ ਅਮਰੀਕਾ ਦੀ ਸਿਕਿਉਰਿਟੀ ਨੂੰ ਵੱਡਾ ਖਤਰਾ ਦੱਸ ਰਹੇ ਆ। ਤੇ ਉਹ ਕਹਿੰਦੇ ਆ ਕਿ ਜਿਹੜੇ ਪਰਸਨਲ ਡਾਟੇ ਵੀ ਆ ਇੱਥੇ ਲੋਕਾਂ ਦੇ ਜਿਹੜੇ ਉਹਦੇ ਕੋਲ ਚਲੇ ਗਏ ਆ, ਚੀਨ ਸਰਕਾਰ ਜਿਹੜੀ ਆ ਉਹ ਉਹ ਇੱਕ ਸਾਜ਼ਿਸ਼ ਦੇ ਤਹਿਤ ਲੋਕਾਂ ਨੂੰ ਬਲੈਕਮੇਲ ਵੀ ਕਰ ਸਕਦੀ ਆ। ਤੇ ਇਹ ਉੱਥੋਂ ਦੀ ਅਮਰੀਕਨ ਕਾਂਗਰਸ ਨੇ ਇਹਨੂੰ ਜਿਹੜਾ ਸੀ ਪਾਸ ਕੀਤਾ ਸੀ ਤੇ ਉਹ ਫਿਕਸ ਹੋਇਆ ਸੀ ਕਿ ਇਹ ਅੱਜ ਦੇ ਦਿਨ, ਭਾਵ ਉੱਨੀ ਜਨਵਰੀ ਵੀਹ ਸੌ ਪੱਚੀ ਨੂੰ ਬੈਨ ਹੋ ਜਾਏਗਾ। ਤੇ ਜਿਹੜੀ ਕੰਪਨੀ ਸੀ ਚੀਨ ਵਾਲੀ, tiktok ਵਾਲੀ, ਉਹ ਸੁਪਰੀਮ ਕੋਰਟ ਵਿੱਚ ਵੀ ਗਏ ਸੀ, ਪਰ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਹਾਂ, ਇੱਕ ਇੱਕ ਸੰਭਾਵਨਾ ਹੈ ਕਿ ਅਮਰੀਕਾ ਦੇ ਕਾਨੂੰਨ 'ਚ ਇਹ ਵਿਵਸਥਾ ਆ ਕਿ ਜਿਹੜਾ ਨਵਾਂ ਰਾਸ਼ਟਰਪਤੀ ਹੁਣ ਡੋਨਾਲਡ ਟਰੰਪ ਆ ਰਿਹਾ ਆ, ਉਹ ਨੱਬੇ ਦਿਨ ਜਿਹੜਾ ਆ ਇਹਨੂੰ ਬੈਨ ਨੂੰ ਜਿਹੜਾ ਆ ਲਮਕਾ ਸਕਦਾ ਆ। ਇਹ ਨੱਬੇ ਦਿਨ ਦੀ ਉਸ ਨੂੰ ਰਿਆਇਤ ਹੈ। ਅੱਜ ਸਵੇ ਸਵੇਰ ਦਾ ਮਤਲਬ ਇਹ ਆ ਕਿ ਉੱਥੋਂ ਦੇ ਜਿਹੜਾ ਟਵਿੱਟਰ ਅਕਾਊਂਟ ਦੇ ਉੱਤੇ ਅਮਰੀਕਾ ਦੇ ਵਿੱਚ ਇਹ ਨਜ਼ਰ ਆ ਰਿਹਾ ਆ ਕਿ ਇਹ ਹੁਣ ਅਵੇਲੇਬਲ ਨਹੀਂ ਹੈ ਉੱਥੇ, ਮਤਲਬ ਜਿਹੜਾ ਆ ਲਿਖਿਆ ਉੱਤੇ ਉੱਤੇ ਆ ਰਿਹਾ ਤੇ ਉਹ ਟਵਿੱਟਰ ਜਿਹੜਾ ਆ ਉਹ ਚੱਲ ਨਹੀਂ ਰਿਹਾ। ਹਾਲ ਦੀ ਘੜੀ ਤਾਂ ਹੋ ਗਿਆ ਇਹ ਬੰਦ, ਰੁਕ ਗਿਆ। ਲੇਕਿਨ ਜਿਵੇਂ ਕਿ ਉਹਨੇ ਟਰੰਪ ਨੇ ਕਿਹਾ ਆ, ਸੰਭਾਵਨਾ ਵੀ ਆ ਕਿ ਉਹ ਸੱਤਾ ਸੰਭਾਲਦਿਆਂ ਹੀ ਸੋਮਵਾਰ ਨੂੰ ਇਹ ਐਲਾਨ ਕਰ ਦੇਗਾ ਕਿ tiktok ਦੇ ਉੱਤੇ ਬੈਨ ਜਿਹੜਾ ਆ ਇਹ ਉਹਦੇ ਉੱਤੇ ਲਾਉਣ ਦੀ ਜਿਹੜਾ ਫੈਸਲਾ ਆ ਉਹ ਨੱਬੇ ਦਿਨ ਜਿਹੜਾ ਆ ਉਹਨੂੰ ਰੋਕ ਦਿੱਤਾ ਗਿਆ ਆ। ਤਾਂ ਉਹ ਇੱਕ ਤਰ੍ਹਾਂ ਨਾਲ ਇਹ ਸੰਭਾਵਨਾ ਬਣ ਜਾਏਗੀ ਕਿ ਇਹ ਇਹ ਕੋਈ ਨਾ ਕੋਈ ਚੀਨ ਤੇ ਇਹਦੇ 'ਚ ਅਮਰੀਕਾ ਦੇ ਵਿੱਚ ਕੋਈ ਇਸ ਦੇ ਉੱਤੇ ਸਮਝੌਤਾ ਹੋਵੇ ਕਿ ਤਾਂ ਕਿ ਕਿਉਂਕਿ ਉਹ ਡੋਨਾਲਡ ਟਰੰਪ ਜਿਹੜਾ ਆ ਇਹਨੂੰ ਇਸ ਮੁੱਦੇ ਨੂੰ ਬਣਾ ਕੇ ਚੀਨ ਨਾਲ ਕੋਈ ਸਮਝੌਤਾ ਕਰਨਾ ਚਾਹੁੰਦਾ ਆ। ਤੇ ਇਹ ਅਮਰੀਕਾ ਦੇ ਲੋਕ ਵੀ ਜਿਹੜੇ ਆ ਉਹ ਹੁਣ ਖੁਸ਼ ਨਹੀਂ ਆ ਇਹਦੇ tiktok ਜਿਹੜਾ ਹੁਣ ਬੰਦ ਹੋਇਆ, ਕਿਉਂਕਿ ਉਹ ਕਹਿੰਦੇ ਆ ਕਿ ਇਹ ਸਾਡੀ ਜਿਹੜੀ ਆ ਅਮਰੀਕਨ ਲੋਕ ਕਹਿੰਦੇ ਆ ਕਿ ਸਾਡੀ ਆਜ਼ਾਦੀ ਦੇ ਉੱਤੇ ਵੱਡਾ ਹਮਲਾ ਆ ਇਹ ਜਿਹੜਾ ਇਹਨੂੰ ਬੰਦ ਕਰਨਾ। ਜਦ ਕਿ ਸਰਕਾਰ ਜਿਹੜੀ ਉਹਨਾਂ ਦੀ ਕਹਿ ਰਹੀ ਆ ਕਿ ਇਹ ਅਮਰੀਕਾ ਦੀ ਸਿਕਿਉਰਿਟੀ ਲਈ ਵੱਡਾ ਖਤਰਾ ਆ। ਤੇ ਟਰੰਪ ਜਿਹੜਾ ਆ ਉਹ ਉਹ ਥੋੜਾ ਨਰਮ ਨਜ਼ਰ ਆ ਰਿਹਾ, ਕਿਉਂਕਿ ਉਹ ਸੌਦੇਬਾਜ਼ੀ ਚੀਨ ਨਾਲ ਕਰਨ ਦੇ ਲਈ ਇਸ ਮੁੱਦੇ ਦੇ ਉੱਤੇ ਤਿਆਰੀ ਕਰ ਰਿਹਾ ਆ। ਹੁਣ ਵੇਖੋ, ਇਹ ਦੋ ਚਾਰ ਦਿਨ 'ਚ ਹੀ ਪਤਾ ਲੱਗ ਜਾਏਗਾ ਕਿ ਅੱਗੇ ਕੀ ਸੰਭਾਵਨਾ ਬਣਦੀ ਆ, ਕਿਉਂਕਿ ਡੋਨਾਲਡ ਟਰੰਪ ਦੇ ਨਾਲ ਅਮਰੀਕਾ ਵਿੱਚ ਦੁਬਾਰਾ ਸੱਤਾ ਸੰਭਾਲਣ ਦੇ ਨਾਲ ਉੱਥੇ ਇੱਕ ਨਵੇਂ ਦੌਰ ਦੀ ਜਿਹੜੀ ਆ ਸ਼ੁਰੂ ਸ਼ੁਰੂਆਤ ਹੋਣ ਜਾ ਰਹੀ ਆ, ਜਿਸ ਵੱਲ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਆ। ਅੱਜ ਬਸ ਇੰਨਾ ਹੀ। ਸਤਿ ਸ੍ਰੀ ਅਕਾਲ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਕਰ ਲਓ। ਤੁਹਾਡਾ ਸ਼ੁਕਰੀਆ, ਸਾਡੇ ਲਈ ਇਹ ਇੱਕ ਤਰ੍ਹਾਂ ਨਾਲ ਹੌਸਲਾ ਅਫਜ਼ਾਈ ਹੋਏਗੀ। ਸਤਿ ਸ੍ਰੀ ਅਕਾਲ।